30 ਮੀਲ ਦੀ ਵਾਟ ਹੋਣੀ ਹੈ ਪਟਿਆਲਾ ਤੋਂ ਸਰਹੰਦ, ਤੇ 30 ਮੀਲ ਦੇ ਵਿੱਚ ਦਰਵਾਜ਼ਾ ਪੂਰਾ, ਪੁਰਾਣੇ ਜਿਹੜੇ 50-50 ਸਾਲ ਦੇ ਵੀ ਪੁਰਾਣੇ ਰੁੱਖ ਇੱਥੇ ਖੜ੍ਹੇ ਆ। ਘੱਟੋ ਘੱਟ 26,000 ਦੇ ਕਰੀਬ ਜਿਹੜੇ ਰੁੱਖ ਨੇ ਇਹ ਵੱਢੇ ਜਾ ਰਹੇ ਆ। NGT ਨੂੰ ਇੱਕ ਇਹਨਾਂ ਨੇ ਇੱਕ ਕੇਸ ਪਾਇਆ ਸੀਗਾ NGT ਦੇ ਕੋਲੇ ਵੀ ਇਹ ਸੜਕ ਦੇ ਉੱਤੇ ਹਜ਼ਾਰਾਂ ਰੁੱਖਾਂ ਦਾ ਕਤਲ ਹੋਣਾ, ਇਹਨਾਂ ਨੂੰ ਵੱਢਣ ਤੋਂ ਰੋਕਣ ਲਈ ਸਰਕਾਰ ਨੂੰ ਰੋਕਿਆ ਜਾਵੇ। ਤਾਂ NGT ਨੇ ਸਰਕਾਰ ਨੂੰ ਨੋਟਿਸ ਕੀਤਾ, ਆਰਡਰ ਕਰਕੇ ਨੋਟਿਸ ਕੀਤਾ ਵੀ ਤੁਸੀਂ ਜੇ ਸੜਕ ਚੌੜੀ ਕਰਨੀ ਆ, ਸੜਕ ਚੌੜੀ ਕਰਨ ਤੋਂ ਪਹਿਲਾਂ ਤੁਸੀਂ ਉਹਦੇ ਨਾਲ ਸੜਕ ਦੇ ਇੱਕ ਪਾਸੇ ਜਾਂ ਦੋਨੇ ਪਾਸੇ, ਪਹਿਲੀ ਗੱਲ ਤਾਂ ਇੱਕ ਪਾਸੋਂ ਪੱਟ ਲੈਣ। ਵੀ ਤੁਸੀਂ ਜ਼ਮੀਨ ਅਕਵਾਇਰ ਕਰਨੀ ਆ ਰੁੱਖ ਲਾਉਣ ਦੀ ਖਾਤਰ, ਜਿੰਨੀ ਤੁਸੀਂ ਰੁੱਖ ਪੱਟੋਗੇ ਉਨੀ ਨਾਲ ਬਰਾਬਰ ਜ਼ਮੀਨ ਅਕਵਾਇਰ ਕਰਕੇ ਉਹਦੇ 'ਚ ਰੁੱਖ ਲਾਏ ਜਾਣ। ਇਹ ਨੋਟਿਸ ਦਾ ਪੰਜਾਬ ਸਰਕਾਰ ਨੇ ਜਵਾਬ ਦੇਣ ਤੋਂ ਪਹਿਲਾਂ ਪਹਿਲਾਂ ਇਹਨਾਂ ਰੁੱਖਾਂ ਨੂੰ ਲਗਾਤਾਰ ਬਹੁਤ ਤੇਜ਼ੀ ਨਾਲ ਵੱਢਣਾ ਪਟਾਉਣਾ ਸ਼ੁਰੂ ਕਰਤਾ। ਮੈਡਮ, ਸਤਿ ਸ਼੍ਰੀ ਅਕਾਲ ਜੀ। DFO Patiala ਬੋਲਦੇ ਹੋ ਜੀ? ਮੈਡਮ, ਮੈਂ ਲੱਖਾ ਸਿੰਘ ਸਿਧਾਣਾ ਬੋਲਦਾ ਜੀ। ਅਸੀਂ ਪਟਿਆਲਾ ਤੋਂ ਜਿਹੜੀ ਜਾਂਦੀ ਆ ਸਰਹੰਦ ਨੂੰ ਸੜਕ, ਉੱਥੇ ਖੜ੍ਹੇ ਆ। ਉੱਥੇ ਨਾ ਰੁੱਖ ਪੱਟੇ ਜਾ ਰਹੇ ਆ, ਸੜਕ ਚੌੜੀ ਕਰਨੀ ਆ। ਤੇ ਅਸੀਂ ਇਸ ਕਰਕੇ ਆਏ ਆ ਵੀ ਅਸੀਂ ਸਾਡੀ ਸਾਰੀ ਟੀਮ ਸਮੁੱਚੀ ਜਿਹੜੀ PCA ਹੈਗੀ ਆ, PAC ਹੈਗੀ ਆ, ਇਹਨਾਂ ਨੇ NGT ਦੇ ਵਿੱਚ ਕੇਸ ਪਾਇਆ ਸੀ ਇਹ ਸੜਕ ਨੂੰ ਲੈ ਕੇ ਵੀ ਇਹ ਜੇ ਸੜਕ ਚੌੜੀ ਕਰਨੀ ਆ ਤਾਂ ਰੁੱਖ ਪੱਟਣ ਤੋਂ ਪਹਿਲਾਂ ਜੋ ਹਦਾਇਤਾਂ ਨੇ, ਜੋ ਰੂਲ ਨੇ, ਉਹ ਲਾਗੂ ਹੋਣੇ ਚਾਹੀਦੇ ਆ। ਉਹਦੇ ਲਈ ਸਰਕਾਰ ਨੂੰ ਇੱਕ NGT ਨੇ ਨੋਟਿਸ ਕੀਤਾ ਕਿ ਤੁਸੀਂ ਜੇ ਇਹ ਸੜਕ ਚੌੜੀ ਕਰਨੀ ਆ ਤਾਂ ਉਹਦੇ ਲਈ ਪਹਿਲਾਂ ਪਾਸੇ ਰੁੱਖ ਲਾਉਣ ਲਈ, ਦਰਖਤ ਲਾਉਣ ਲਈ ਉਹ ਜ਼ਮੀਨ ਅਕਵਾਇਰ ਕਰੋ। ਜਿਹੜੇ ਛੋਟੇ ਰੁੱਖ ਨੇ, 4-4, 5-5 ਇੰਚੀ ਦੇ ਛੋਟੇ ਖੜ੍ਹੇ ਆ, ਉਹਨਾਂ ਨੂੰ ਖੁੱਗ ਕੇ ਕਿਤੇ ਹੋਰ ਲਾਓ,
ਟ੍ਰਾਂਸਪਲਾਂਟ ਕਰੋ ਉਹਨਾਂ ਨੂੰ।
ਟ੍ਰਾਂਸਪਲਾਂਟ ਕਰੋ ਪਾਸੇ ਲਿਜਾ ਕੇ। ਪਰ ਇੱਥੇ ਕੋਈ ਕਾਨੂੰਨ ਨਹੀਂ ਲਾਗੂ ਹੋ ਰਿਹਾ। 25-26 ਹਜ਼ਾਰ ਦਰਖਤ ਤੁਸੀਂ ਪੱਟ ਕੇ ਖਤਮ ਕਰ ਦੋਗੇ 10 ਦਿਨਾਂ ਦੇ ਵਿੱਚ, ਤੇ 26,000 ਦਰਖਤਾਂ 'ਚ ਉਹ ਦਰਖਤ ਨੇ ਜਿਹੜੇ 50-50 ਸਾਲ ਪੁਰਾਣੇ ਖੜ੍ਹੇ ਆ। ਹਾਂਜੀ। ਤੁਹਾਨੂੰ ਅਸੀਂ ਭੇਜ ਦਿੰਨੇ ਆ ਜੀ, ਜੋ NGT ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕੀਤਾ ਹੈ।
ਇਹਨਾਂ ਨੂੰ ਭੇਜਿਆ ਹੋਇਆ ਜੇ ਆਪਣੀ
ਇੱਕ ਮਿੰਟ ਜੀ, ਮੈਡਮ, ਇੱਕ ਮਿੰਟ, ਸਾਡੇ ਕਪਿਲ ਅਰੋੜਾ ਜੀ ਨਾਲ ਗੱਲ ਕਰਿਓ ਜੀ।
ਹੈਲੋ, ਹਾਂਜੀ, ਮੈਂ ਕਿਹਾ ਤੁਹਾਨੂੰ ਅਸੀਂ ਕੱਲ੍ਹ ਨਾ DC ਜਿਹੜੀ ਤੁਹਾਡੀ ਈਮੇਲ ID ਹੈਗੀ ਹੈ, ਉਹਦੇ ਤੇ ਭੇਜਿਆ ਹੋਇਆ ਹੈ। नहीं, पर ऐसा है ना कि जो दरख्त काटे जा रहे हैं।
आप ये बात करो, नोटिस देख के करो।
ਹਾਂਜੀ।
ਨੋਟਿਸ ਦੇਖ ਕੇ ਗਿਣਤੀ ਦਿਓ।
ਅੱਛਾ।
ਹਾਂ, ਨੋਟਿਸ ਚੈੱਕ ਕਰੋ ਜੀ, ਦਰਖਤ ਨਾ ਵਢਾਓ। ਅਸੀਂ ਖੜੇ ਆ ਜਿਹੜੀ ਪਟਿਆਲੇ ਤੋਂ ਸਰਹੰਦ ਨੂੰ ਸੜਕ ਜਾਂਦੀ ਆ। ਤੁਸੀਂ ਵੀ ਕਦੇ ਲੰਘੇ ਹੋਵੋਗੇ ਸੜਕ ਦੇ ਉੱਤੋਂ ਦੀ, ਤਾਂ ਦਰਵਾਜ਼ਾ ਬਣਿਆ ਵਾ ਤਾਂ ਸਾਰੀ ਸੜਕ ਤੇ ਧੁਰ ਤੋਂ ਧੁਰ 30 ਮੀਲ ਦੀ ਵਾਟ ਹੋਣੀ ਆ ਪਟਿਆਲਾ ਤੋਂ ਸਰਹੰਦ, ਤੇ 30 ਮੀਲ ਦੇ ਵਿੱਚ ਦਰਵਾਜ਼ਾ ਪੂਰਾ। ਪੁਰਾਣੇ ਜਿਹੜੇ 50-50 ਸਾਲ ਦੇ ਵੀ ਪੁਰਾਣੇ ਰੁੱਖ ਇੱਥੇ ਖੜੇ ਆ। ਘੱਟੋ ਘੱਟ 26,000 ਦੇ ਕਰੀਬ ਜਿਹੜੇ ਰੁੱਖ ਨੇ ਇਹ ਵੱਢੇ ਜਾ ਰਹੇ ਆ, ਕੱਟੇ ਜਾ ਰਹੇ ਆ। ਪਰ ਇਹ ਸੜਕ ਕਹਿੰਦੇ ਜੀ ਚੌੜੀ ਕਰਨੀ ਆ। ਸੋ ਅਸੀਂ ਇਹ ਨਹੀਂ ਕਹਿੰਦੇ ਵੀ ਸੜਕਾਂ ਚੌੜੀਆਂ ਨਾ ਕਰੋ, ਪਰ ਸੜਕਾਂ ਚੌੜੀਆਂ ਕਰਨ ਤੋਂ ਪਹਿਲਾਂ ਕੁਝ ਰੂਲ ਹੁੰਦੇ ਨੇ, ਕੁਝ ਕਾਨੂੰਨ ਹੁੰਦੇ ਨੇ, ਕੁਝ ਕਾਇਦੇ ਹੁੰਦੇ ਨੇ ਜਿਹੜੇ ਲਾਗੂ ਕਰਨੇ ਹੁੰਦੇ ਨੇ, ਕੁਝ ਗਾਈਡਲਾਈਨਾਂ ਹੁੰਦੀਆਂ ਨੇ, ਹਦਾਇਤਾਂ ਹੁੰਦੀਆਂ ਨੇ, ਚਾਹੇ PWD ਸੜਕ ਬਣਾ ਰਿਹਾ ਹੈ, ਚਾਹੇ ਕੋਈ ਮੰਡੀ ਬੋਰਡ ਬਣਾ ਰਿਹਾ ਹੈ, ਚਾਹੇ NHAI ਬਣਾ ਰਿਹਾ ਹੈ। ਉਹਦੇ ਲਈ ਮੇਰੇ ਨਾਲ ਖੜੇ ਨੇ ਕਪਿਲ ਅਰੋੜਾ ਜੀ, ਡਾਕਟਰ ਬੈਂਸ ਜੀ, ਲੂੰਬਾ ਜੀ, ਹਰਿੰਦਰ ਜੀ, ਇਹ ਸਾਰੇ ਅਸੀਂ ਖੜੇ ਆ। ਇਹਨਾਂ ਨੇ ਜਿਹੜੀ ਇਹਨਾਂ ਦੀ ਬਣੀ ਹੋਈ ਹੈ PAC, ਉਹਦੇ ਵੱਲੋਂ NGT ਨੂੰ ਇੱਕ ਇਹਨਾਂ ਨੇ ਇੱਕ ਕੇਸ ਪਾਇਆ ਸੀਗਾ NGT ਦੇ ਕੋਲੇ ਵੀ ਇਹ ਸੜਕ ਦੇ ਉੱਤੇ ਹਜ਼ਾਰਾਂ ਰੁੱਖਾਂ ਦਾ ਕਤਲ ਹੋਣਾ, ਇਹਨਾਂ ਨੂੰ ਵੱਢਣ ਤੋਂ ਰੋਕਣ ਲਈ ਸਰਕਾਰ ਨੂੰ ਰੋਕਿਆ ਜਾਵੇ। ਤਾਂ NGT ਨੇ ਸਰਕਾਰ ਨੂੰ ਨੋਟਿਸ ਕੀਤਾ, ਆਰਡਰ ਕਰਕੇ ਨੋਟਿਸ ਕੀਤਾ ਵੀ ਤੁਸੀਂ ਜੇ ਸੜਕ ਚੌੜੀ ਕਰਨੀ ਆ, ਸੜਕ ਚੌੜੀ ਕਰਨ ਤੋਂ ਪਹਿਲਾਂ ਤੁਸੀਂ ਉਹਦੇ ਨਾਲ ਸੜਕ ਦੇ ਇੱਕ ਪਾਸੇ ਜਾਂ ਦੋਨੇ ਪਾਸੇ, ਪਹਿਲੀ ਗੱਲ ਤਾਂ ਇੱਕ ਪਾਸੋਂ ਪੱਟ ਲੈਣ, ਇੱਕ ਪਾਸਾ ਬਚ ਜੇ, ਵੀ ਤੁਸੀਂ ਜ਼ਮੀਨ ਅਕਵਾਇਰ ਕਰਨੀ ਆ ਰੁੱਖ ਲਾਉਣ ਦੀ ਖਾਤਰ, ਜਿੰਨੀ ਤੁਸੀਂ ਰੁੱਖ ਪੱਟੋਗੇ ਉਨੀ ਨਾਲ ਬਰਾਬਰ ਜ਼ਮੀਨ ਅਕਵਾਇਰ ਕਰਕੇ ਉਹਦੇ 'ਚ ਰੁੱਖ ਲਾਏ ਜਾਣ। ਇੱਕ ਤਾਂ ਇਹ NGT ਨੇ ਨੋਟਿਸ ਕੀਤਾ ਪੰਜਾਬ ਸਰਕਾਰ ਨੂੰ। ਦੂਜਾ ਪੰਜਾਬ ਸਰਕਾਰ ਨੂੰ ਇਹ ਕਿਹਾ ਵੀ ਜਿਹੜੇ ਪਤਲੇ ਰੁੱਖ ਨੇ, ਮੰਨ ਲਓ 3-3, 4-4 ਇੰਚੀ ਦੇ ਬਰੀਕ ਜਿਹੜੇ ਪਤਲੇ ਛੋਟੇ ਰੁੱਖ ਨੇ, ਜਿਨ੍ਹਾਂ ਨੂੰ ਆਪਾਂ ਖੁੱਗ ਕੇ ਪੱਟ ਕੇ ਦੂਜੇ ਥਾਂ ਲਾ ਸਕਦੇ, ਟ੍ਰਾਂਸਪਲਾਂਟ ਕਰ ਸਕਦੇ ਆ, ਉਹਨਾਂ ਰੁੱਖਾਂ ਨੂੰ ਹਦਾਇਤ ਕੀਤੀ ਹੈ ਵੀ ਤੁਸੀਂ ਉਹ ਵੱਢਣੇ ਨਹੀਂ, ਕੱਟਣੇ ਨਹੀਂ, ਉਹ ਤੁਸੀਂ ਉਹਨਾਂ ਨੂੰ ਉੱਥੋਂ ਖੁੱਗ ਕੇ ਕਿਸੇ ਹੋਰ ਥਾਂ ਲਾਇਆ ਜਾਵੇ। ਇਹ ਨੋਟਿਸ ਦਾ ਪੰਜਾਬ ਸਰਕਾਰ ਨੇ ਜਵਾਬ ਦੇਣ ਤੋਂ ਪਹਿਲਾਂ ਪਹਿਲਾਂ ਇਹਨਾਂ ਰੁੱਖਾਂ ਨੂੰ ਲਗਾਤਾਰ ਬਹੁਤ ਤੇਜ਼ੀ ਨਾਲ ਵੱਢਣਾ ਪਟਾਉਣਾ ਸ਼ੁਰੂ ਕਰਤਾ। ਸੋ ਅਗਲੀ ਜਿਹੜੀ ਗੱਲਬਾਤ ਆ, ਮੈਂ ਕਪਿਲ ਅਰੋੜਾ ਜੀ ਨੂੰ ਕਹੂੰਗਾ ਕਿ ਉਹ ਤੁਹਾਡੇ ਨਾਲ ਇਹ ਸਾਂਝੀ ਕਰਨਗੇ ਵੀ ਸਾਰਾ ਮਸਲਾ ਹੈ ਕੀ ਹੈ।
ਪਿੱਛੇ ਜਿਹੜਾ ਸਰਹੰਦ ਪਟਿਆਲਾ ਰੋਡ ਦੇ ਉੱਤੇ ਇਹਨਾਂ ਨੇ ਜਿਹੜੇ ਦਰਖਤ ਵੱਢਣ ਦੀ ਜਿਹੜੀ ਗਿਣਤੀ ਦਿਖਾਈ ਹੈ, ਉਹ ਦਿਖਾਈ ਇਹਨਾਂ ਨੇ ਕਰੀਬ 7400 ਜਿਹੜੇ ਪੂਰੇ ਦਰਖਤ ਵੱਢੇ ਹੋਏ ਸੀਗੇ ਤੇ ਪਲੱਸ 20,000 ਛੋਟੇ ਦਰਖਤ ਤੇ ਝਾੜੀਆਂ।
ਇਹਨਾਂ ਨੂੰ ਇਹਨਾਂ ਨੇ ਵੱਢਣ ਦੇ ਹੁਕਮ ਜਾਰੀ ਕਰ ਦਿੱਤੇ ਕਿ ਜੀ ਅਸੀਂ ਸਰਹੰਦ ਪਟਿਆਲਾ ਰੋਡ ਨੂੰ ਚੌੜਾ ਕਰਨਾ ਹੈ। ਇਹਨਾਂ ਨੇ ਸਭ ਤੋਂ ਵੱਡੀ ਗੱਲ ਇਹ, ਜਿਹੜੀ ਸਾਡੇ ਕੋਡ ਕਹਿੰਦੇ ਨੇ, ਸਾਡੇ ਜਿਹੜੇ ਡਿਜ਼ਾਈਨ ਕੋਡ ਕਹਿੰਦੇ ਨੇ, ਉਹ 'ਚ ਸਾਫ਼ ਲਿਖਿਆ ਹੋਇਆ ਹੈ ਕਿ ਤੁਸੀਂ ਜਿਹੜੀ ਪਲਾਂਟੇਸ਼ਨ ਕਰਨੀ ਹੈ, ਉਹ ਬਹੁਤ ਜ਼ਰੂਰੀ ਹੈ ਜਿਹੜੀ ਸੜਕ ਚੌੜੀ ਕਰਨ ਦੇ ਨਾਲ ਨਾਲ। ਜਦੋਂ 4 ਲੇਨ ਜਾਂ 4 ਲੇਨ ਤੋਂ ਉੱਤੇ ਕੋਈ ਵੀ ਸੜਕ ਬਣੇਗੀ, ਉਹਦੇ ਲਈ ਕੁਝ ਕਾਨੂੰਨ ਬਣੇ ਹੋਏ ਨੇ ਜਿਹੜੇ ਇਹਨਾਂ ਲਈ ਫੋਲੋ ਕਰਨੇ ਬਹੁਤ ਜ਼ਰੂਰੀ ਨੇ। ਪਰ ਇਹਨਾਂ ਨੇ ਸੜਕ ਐਂਡ ਟੂ ਐਂਡ, ਮਤਲਬ ਆਸੇ-ਪਾਸੇ ਕੋਈ ਜਗ੍ਹਾ ਨਹੀਂ ਬਚਣੀ, ਇਹਨਾਂ ਨੇ ਉਹ ਸੜਕ ਬਣਾਉਣ ਦੀ ਤਾਂ ਤਿਆਰੀ ਕਰ ਲਈ, ਪਰ ਜਿਹੜੇ ਆਉਣ ਵਾਲੇ ਸਮੇਂ ਲਈ ਜਿਹੜਾ ਵਾਤਾਵਰਣ ਦਾ ਜਿਹੜਾ ਹੁਣ ਨੁਕਸਾਨ ਹੋਣਾ ਇੱਥੇ ਗੱਡੀਆਂ ਕਰਕੇ, ਉਹਦੇ ਲਈ ਇਹਨਾਂ ਨੇ ਕੋਈ ਜਗ੍ਹਾ ਐਕਵਾਇਰ ਨਹੀਂ ਕੀਤੀ ਕਿ ਜਿੱਥੇ ਬੂਟੇ ਲਗਾਏ ਜਾ ਸਕਣ, ਦਰਖਤ ਲਗਾਏ ਜਾ ਸਕਣ। ਇਸ ਤੋਂ ਇਲਾਵਾ ਐਨਜੀਟੀ ਦੇ ਹੁਕਮ ਨੇ ਕਿ 10 ਕਿਲੋਮੀਟਰ ਦੇ ਅੰਦਰ ਅੰਦਰ ਜਿੰਨੇ ਵੀ ਦਰਖਤ ਵੱਢੇ ਜਾਂਦੇ ਨੇ, ਉਹਦੇ ਲਈ ਜਿਹੜੀ ਅਫੋਰੈਸਟੇਸ਼ਨ ਕਰਨੀ ਹੈ, ਉਹ 10 ਕਿਲੋਮੀਟਰ ਦੇ ਦਾਇਰੇ ਦੇ ਅੰਦਰ ਅੰਦਰ ਕਰਨੀ ਹੈ, ਜਿੱਥੇ ਵੀ ਵੱਢੇ ਜਾਂਦੇ ਆ। ਪਰ ਇਹਨਾਂ ਨੇ ਇੱਥੇ ਜਿਹੜੀ ਦਰਖਤ ਵੱਢ ਕੇ ਜਿਹੜੇ ਬੂਟੇ ਲਗਾਉਣ ਦੀ ਜਗ੍ਹਾ ਚੁਣੀ ਹੈ, ਉਹ ਹੈਗੀ ਰੋਪੜ ਤੇ ਹੁਸ਼ਿਆਰਪੁਰ ਦੇ ਵਿੱਚ। ਯਾਨੀ ਕਿ ਜਿੱਥੇ ਫਤਿਹਗੜ੍ਹ ਸਾਹਿਬ, ਜਿੱਥੇ ਕਿ ਜੰਗਲਾਤ ਦੀ ਜਗ੍ਹਾ ਸਿਰਫ 0.33% ਹੈ, ਯਾਨੀ ਕਿ 100 ਗੁਣਾ ਘੱਟ ਜਿੰਨਾ ਟਾਰਗੇਟ ਆਪਣਾ।
ਸਾਰੇ ਪੰਜਾਬ ਤੋਂ।
ਹਾਂਜੀ, ਉੱਥੇ ਹੋਰ ਘਟ ਜਾਣੀ ਹੈ ਤੇ ਇਹਦੀ ਜਗ੍ਹਾ ਤੇ ਕਹਿੰਦੇ ਅਸੀਂ ਬੂਟੇ ਅਸੀਂ ਲਾਵਾਂਗੇ ਜੰਗਲਾਂ ਦੇ ਵਿੱਚ ਹੁਸ਼ਿਆਰਪੁਰ ਤੇ ਰੋਪੜ ਦੇ। ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਐਨਜੀਟੀ ਦੇ ਵਿੱਚ ਗਏ ਸੀਗੇ ਤੇ ਐਨਜੀਟੀ ਨੇ ਪੰਜਾਬ ਸਰਕਾਰ ਨੂੰ ਨੋਟਿਸ ਜਾਰੀ ਕਰਤਾ ਹੈ। ਗੱਲ ਸਿਰਫ ਇੰਨੀ ਹੈ ਕਿ ਜੇ ਇਹਨਾਂ ਨੂੰ ਜਿਹੜਾ ਟਾਈਮ ਦਿੱਤਾ ਜਵਾਬ ਦੇਣ ਦਾ, ਜੇ 3 ਮਹੀਨੇ ਦਾ ਜਾਂ 2 ਮਹੀਨੇ ਦਾ ਟਾਈਮ ਮਿਲਿਆ ਹੈ, ਉਨੀ ਦੇਰ ਤੱਕ ਪੰਜਾਬ ਸਰਕਾਰ ਸਹੀ ਤਰੀਕੇ ਨਾਲ ਕੰਮ ਨਹੀਂ ਕਰ ਸਕਦੀ। ਤੁਸੀਂ ਬੋਲਿਓ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਜਦੋਂ ਦੀ ਇਹ ਸਰਕਾਰ ਆਈ ਆ, ਸਾਡਾ ਘੁੰਮਣਾ ਫਿਰਨਾ ਬੰਦ ਹੋ ਗਿਆ। ਨਾ ਅਸੀਂ ਜਾਈਏ ਰਿਸ਼ਤੇਦਾਰੀ, ਨਾ ਜਾਈਏ ਕਿਤੇ ਵਿਆਹ ਭੋਗ। ਓਦਣ ਦੇ ਅਸੀਂ ਰਾਖੀ ਕਰਨ ਤੇ ਲੱਗੇ ਆ ਤੇ ਭਗਵੰਤ ਮਾਨ ਦਾ ਓਦਣ ਦਾ ਘੁੰਮਣਾ ਓਦਣ ਦਾ ਸ਼ੁਰੂ ਆ। ਰਾਖੀ ਇਹਨੇ ਕਰਨੀ ਸੀ ਤੇ ਆਰਾਮ ਨਾਲ ਅਸੀਂ ਰਹਿਣਾ ਸੀ। ਚਾਹੇ ਡੈਮਾਂ ਦਾ ਪਾਣੀ ਹੈ, ਚਾਹੇ ਸਤਲੁਜ ਦਾ ਪਾਣੀ ਹੈ, ਚਾਹੇ ਦਰਿਆ, ਚਾਹੇ ਸੂਏ, ਸਾਰੀਆਂ ਚੀਜ਼ਾਂ ਇਹਨਾਂ ਨੇ ਦਿੱਲੀ ਵਾਲੇ ਤਬਕੇ ਨੇ ਸਣੇ ਸਰਕਾਰ ਪੂਰੇ ਇੰਡੀਆ ਦੇ ਵਿੱਚ ਜਿੰਨੇ ਵੀ ਬੰਦੇ ਬੈਠੇ ਇੱਥੇ ਲੈ ਆਂਦੇ, ਚਾਹੇ ਉਹ ਫਾਰਮੇਸੀ ਵਾਲੀ ਇੰਡਸਟਰੀ ਹੈ, ਚਾਹੇ ਕਲੋਨਾਈਜ਼ਰ ਹੈ, ਚਾਹੇ ਵੱਡੇ ਵੱਡੇ ਠੇਕੇਦਾਰ ਹੈ, ਵੀ ਸਾਡੇ ਕੋਲ ਆ ਜਾਓ, ਹਿੱਸਾ ਪੱਤੀ ਬੰਨ੍ਹ ਲੈਂਦੇ ਆ, ਜੋ ਮਰਜ਼ੀ ਕਰੋ। ਆ ਵੀ ਜਿਹੜੀ ਸੜਕ ਆ, ਉਸੇ ਦਾ ਹੀ ਹਿੱਸਾ ਆ। ਸੜਕ ਚੌੜੀ ਹੁੰਦੀ ਆ ਜ਼ਮੀਨ ਅਕਵਾਇਰ ਕਰਕੇ, 1 ਇੰਚ ਵੀ ਜ਼ਮੀਨ ਅਕਵਾਇਰ ਨਹੀਂ ਕੀਤੀ ਤੇ ਆਹ ਦਰਖਤਾਂ ਤੇ ਨਿਗਾਹ ਪੈ ਗਈ। ਜਿਵੇਂ ਕਦੇ ਡੈਮਾਂ ਦੇ ਪਾਣੀ ਤੇ ਅੱਖ ਕਰਦੇ ਆ, ਕਿਵੇਂ ਦਰਿਆ ਦੇ ਪਾਣੀ ਤੇ ਅੱਖ ਕਰਦੇ ਆ, ਵੀ ਆ ਸਾਰੇ ਦਰਖਤ ਜਿਵੇਂ ਅਰਾਵਲੀ ਚੱਕਿਆ ਗਿਆ ਸੀ ਨਾ ਜਦੋਂ, ਜਿਹੜਾ ਰਾਜਸਥਾਨ ਦਾ ਮਾਫੀਆ ਸੀ ਜਿਹਨੇ ਉੱਥੋਂ ਕੱਢਿਆ ਉੱਥੋਂ ਪੱਥਰ ਸਾਡੇ ਲਾਉਣ ਵਾਲਾ ਮਾਰਬਲ, ਉਸੇ ਤਰੀਕੇ ਦੇ ਨਾਲ ਅਸੀਂ ਬਠਿੰਡੇ ਨੂੰ ਪਟਿਆਲਾ ਬਣਾਉਣਾ ਸੀ, ਇਹਨਾਂ ਨੇ ਪਟਿਆਲੇ ਨੂੰ ਇਹ ਬਠਿੰਡਾ ਬਣਾਉਣ ਲੱਗੇ ਆ। ਇਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਜਿੱਦਣ ਸਾਡੇ ਦਰਖਤ ਜਾਂਦੇ ਲੱਗਣੇ ਆ, ਪਰ ਜਿੱਦਣ ਤਫਤੀਸ਼ ਹੋਈ, ਇਹਦੇ ਵਿੱਚ ਵੀ ਵੱਡਾ ਘੁਟਾਲਾ ਨਿਕਲ ਆਉਣਾ। ਤੇ ਅਸੀਂ ਸਰਕਾਰ ਨੂੰ ਇਹ ਵਾਰਨਿੰਗ ਦਿੰਨੇ ਆ ਵੀ ਬਾਜ ਆ ਜਾਓ, ਵੀ ਤੁਹਾਡੀ ਜਿਹੜੀ ਪਾਰਟੀ ਉਹਦਾ ਪ੍ਰਧਾਨ ਆਲਰੇਡੀ ਦਾਰੂ ਵਾਲੇ ਚੱਕਰ ਦੇ ਵਿੱਚ ਜੇਲ੍ਹ 'ਚ ਹੈ।
ਤੁਸੀਂ ਵੀ ਉਸੇ ਰਾਹ ਤੇ ਹੋ। ਅੱਜ ਸਾਨੂੰ ਨਿੱਤ ਪਹਿਰੇਦਾਰੀ ਕਰਨੀ ਪੈਣ ਡਈ ਆ ਤੁਹਾਡੇ ਕੋਲੋਂ। ਕਦੇ ਅਸੀਂ ਉਰਲੇ ਪਾਸੇ ਆਉਂਦੇ ਆ ਤਾਂ ਗੁਰਦਾਸਪੁਰੋਂ ਖਬਰ ਆ ਜਾਂਦੀ ਹੈ, ਗੁਰਦਾਸਪੁਰ ਜਾਂਦੇ ਆ ਤਾਂ ਬਠਿੰਡਿਓਂ ਖਬਰ ਆ ਜਾਂਦੀ ਹੈ। ਲੁਧਿਆਣੇ ਦਾ ਹਾਲ ਅਸੀਂ ਸਾਰੇ ਜਾਣੇ ਜਾਣਦੇ ਆ। ਲੋਕ ਤੁਹਾਡੇ ਤੋਂ ਅੱਕੇ ਪਏ ਆ। ਲੋਕਾਂ ਨੂੰ ਹੁਣ ਸੜਕਾਂ ਤੇ ਆਉਣਾ ਪੈਣਾ ਆ। ਨੋਟਿਸ ਹੋਣ ਦੇ ਬਾਵਜੂਦ ਵੀ ਦਰਖਤਾਂ ਦੀ ਕਟਾਈ ਜਿਹੜੀ ਤੁਹਾਡੀ ਰੁਕਦੀ ਨਹੀਂ ਪਈ ਰਾਤੋਂ ਰਾਤ। ਤੇ ਜਿਹੜੀ ਤੁਹਾਡੀ ਡੀਐਫਓ ਹੈ, ਉਹ ਹੁਣ ਹਿੰਦੀ ਬੋਲਦੀ, ਉਹਨੂੰ ਸਾਡੀ ਭਾਸ਼ਾ ਨਹੀਂ ਸਮਝ ਆਉਂਦੀ, ਉਹ ਮੂਹਰੇ ਫੋਨ ਕੱਟ ਦਿੰਦੀ ਹੈ। ਕਿੱਡੀ ਸ਼ਰਮ ਵਾਲੀ ਗੱਲ ਹੈ। ਬਹੁਤ ਦੁੱਖ ਨਾਲ ਕਹਿਣਾ ਪੈ ਰਿਹਾ ਆ ਵੀ ਸਾਰੇ ਸੋਮੇ ਜਿਹੜੇ ਆ ਪੰਜਾਬ ਦੇ, ਇਸ ਵੇਲੇ ਉਹਨਾਂ ਦੀ ਵੱਡੀ ਲੁੱਟ ਚੱਲਦੀ ਪਈ ਹੈ, ਚਾਹੇ ਜ਼ਮੀਨ ਹੈ, ਚਾਹੇ ਪਾਣੀ ਹੈ, ਚਾਹੇ ਰੁੱਖ ਆ। ਔਰ ਇਹ ਇਲਾਕੇ ਦੇ ਵਿੱਚੋਂ ਲੋਕਾਂ ਦੇ ਉਜਾੜੇ ਦੀ ਜਿਹੜੀ ਤਸਵੀਰ ਹੈ, ਉਹ ਤੁਸੀਂ ਵੇਖ ਸਕਦੇ ਹੋ। 2 ਡਿਗਰੀ ਟੈਂਪਰੇਚਰ ਸਿੱਧਾ ਵਾਧਾ ਆ ਔਰ ਪਟਿਆਲੇ ਵਾਲੇ ਜਿਹੜੇ ਲੋਕ, ਉਹਨਾਂ ਨੂੰ ਬਾਹਰ ਆਉਣ ਦੀ ਤਾਂ ਲੋੜ ਹੈ। ਸੜਕ ਤਾਂ ਚੌੜੀ ਹੋਊਗੀ ਅਗਲੇ ਸਾਲ ਤੋਂ। ਇਸ ਸਾਲ ਐਤਕੀ ਰੈੱਡ 'ਚ ਹੈ ਸਾਰਾ ਪੰਜਾਬ। ਅਗਲੀ ਵਾਰੀ ਤੁਸੀਂ ਭੁੱਲ ਜਾਓ ਵੀ ਤੁਹਾਡੇ ਮੀਂਹ ਪੈ ਜਾਊਗਾ, ਨਾ ਵਾਹੀ ਰਹੂਗੀ, ਨਾ ਤੁਹਾਨੂੰ ਮੀਂਹ ਦੇਖਣ ਨੂੰ ਮਿਲੂਗਾ। ਇਹ ਜਿਹੜੀ ਤਰੱਕੀ ਹੈ, ਇੱਕ ਲੋਕਾਂ ਨੇ ਸਾਨੂੰ ਇੱਥੋਂ ਬਹੁਤ ਸਿਆਣਿਆਂ ਦੱਸਿਆ ਵੀ ਇੱਥੇ ਲੋਕਾਂ ਦੀਆਂ ਮੌਤਾਂ ਹੁੰਦੀਆਂ ਨੇ, ਲੁਧਿਆਣੇ ਆ ਜਾਓ। ਸੜਕਾਂ ਜਿਹੜੀਆਂ ਭੀੜੀਆਂ ਸੀ, 350 ਮਰਦੇ ਸੀ ਸਾਲ ਦੇ, ਜਦੋਂ ਦੀਆਂ ਸੜਕਾਂ ਚੌੜੀਆਂ ਹੋਈਆਂ ਨੇ, 500 ਤੋਂ ਉੱਤੇ ਹੈ ਅੰਕੜਾ। ਇਹ ਪੰਜਾਬ ਸਰਕਾਰ ਦਾ ਅੰਕੜਾ ਆ।
ਉਹਨੇ ਤੇਜ਼ ਤੇਜ਼ ਹੋ ਗਏ ਲੋਕ।
ਸਪੀਡ ਵੱਧਦੀ ਹੈ। ਸੋ ਇਹ ਭੁੱਲ ਜਾਓ ਵੀ ਅਸੀਂ ਨਹੀਂ ਚਾਹੁੰਦੇ ਵੀ ਸੜਕ ਚੌੜੀ ਨਾ ਹੋਵੇ। ਜੇ ਕਟੜੇ ਤੋਂ ਜੰਮੂ, ਕਟੜੇ ਤੋਂ ਦਿੱਲੀ ਸੜਕ ਦੇ ਲਈ ਗ੍ਰੀਨ ਫੀਲਡ ਨਵੀਂ ਜ਼ਮੀਨ ਤੇ ਬਣ ਸਕਦਾ ਆ, ਜਾਮਨਗਰ ਤੋਂ ਅੰਮ੍ਰਿਤਸਰ ਨਵੀਂ ਜ਼ਮੀਨ ਅਕਵਾਇਰ ਕਰਕੇ ਸੜਕ ਅਪਰੂਵਲ ਹੋ ਸਕਦੀ ਹੈ ਵੀ 1.5 ਸਾਲ ਚ ਬਣ ਜਾਣੀ ਆ। ਆਹ 40-50 ਕਿਲੋਮੀਟਰ ਦੇ ਲਈ ਜ਼ਮੀਨ ਅਕਵਾਇਰ ਹੋ ਕੇ ਨਵੀਂ ਸੜਕ ਨਹੀਂ ਸੀ ਬਣ ਸਕਦੀ? ਕਿਉਂ? ਕਿਉਂਕਿ ਗੱਲ ਸੜਕ ਦੀ ਜਾਂ ਟ੍ਰੈਫਿਕ ਦੀ ਨਹੀਂ ਸੀ, ਆ 22,000 ਦਰਖਤਾਂ ਤੇ ਅੱਖ ਸੀ। ਇਹਨਾਂ ਦੀ ਪਾਰਟੀ ਦੇ ਕਿਸੇ ਦਿੱਲੀ ਵਾਲੇ ਨੂੰ ਕਿਤੇ ਵਧੀਆ ਕਿਤੇ ਕੁਛ ਦਿਖ ਗਿਆ ਹੋਣਾ ਵੀ ਸਬਜ਼ ਬਾਗ, ਉਸ ਚੱਕਰ ਦੇ ਵਿੱਚ ਸਾਡੇ ਜਿਹੜੇ ਜਿੰਨੇ ਸੋਮੇ ਆ ਉਹ ਸਟੇਕ ਤੇ ਗਏ ਹੋਏ ਆ। ਜੇ ਲੋਕ ਜਾਗਣਗੇ ਤੇ ਸਾਡੇ ਦਰਖਤ ਬਚ ਜਾਣਗੇ, ਨਹੀਂ ਤੇ ਮੈਨੂੰ ਲੱਗਦਾ ਕਿ ਜਿੰਨੀ ਸਾਡੀ ਜ਼ਿੰਮੇਵਾਰੀ ਅਸੀਂ ਕਰਦੇ ਪਏ, ਇੰਨਾ ਹੀ ਕਹਿੰਦਾ ਹੋਇਆ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਅੱਜ ਇੱਥੇ ਆਉਣ ਤੇ ਅਸੀਂ ਆਏ ਆ, ਕੁਝ ਪਿੰਡਾਂ ਤੋਂ ਨੌਜਵਾਨ ਆਏ ਆ। ਜਿਹੜਾ ਜੰਗਲਾਤ ਅਫਸਰ ਹੈ ਜ਼ਿਲ੍ਹੇ ਪਟਿਆਲੇ ਦੇ ਫਤਿਹਗੜ੍ਹ ਸਾਹਿਬ ਦਾ, ਇੱਕੋ ਹੀ ਹੈ ਡੀਐਫਓ, ਉਹੀ ਜਿਹੜੀ ਬੀਬੀ ਦੀ ਗੱਲ ਕਰ ਰਿਹਾ ਸੀਗਾ ਬਾਈ ਕਿ ਜਿਹੜੀ ਬੀਬੀ ਹਿੰਦੀ ਬੋਲਦੀ ਹੈ। ਸੋ ਉਹੀ ਗੱਲ, ਜਿਹੜੀ ਨੇ ਹਿੰਦੀ ਬੋਲਣੀ ਉਹਨੂੰ ਪੰਜਾਬ ਬਾਰੇ ਪਤਾ ਕੀ ਹੋਣਾ ਵੀ ਪੰਜਾਬ ਦੇ ਰੁੱਖਾਂ ਦੀ ਕਟਾਈ ਵਢਾਈ ਦੱਬ ਦਿਓ ਕਿੱਲੀ। ਤਾਂ ਉਹਦੇ ਨਾਲ ਗੱਲ ਕੀਤੀ ਵੀ ਤੁਹਾਨੂੰ ਨੋਟਿਸ ਹੋਇਆ ਜੀ, ਤਾਂ ਕਹਿੰਦੀ ਸਾਡੇ ਕੋਲ ਤਾਂ ਪਹੁੰਚਿਆ ਨਹੀਂ। ਹਾਲਾਂਕਿ ਕਪਲ ਜੀ ਖੜੇ ਆ, ਇਹਨਾਂ ਨੇ ਕੱਲ ਭੇਜਿਆ ਬਾਈ, ਕੱਲ ਉਹਨਾਂ ਨੂੰ ਮੇਲ ਕੀਤੀ ਆ, ਜਿਹੜੀ ਡੀਐਫਓ ਆ ਉਹਨੂੰ ਮੇਲ ਕੀਤੀ ਹੈ ਵੀ ਆਹ ਐਨਜੀਟੀ ਦਾ ਨੋਟਿਸ ਆ ਪੰਜਾਬ ਸਰਕਾਰ ਨੂੰ, ਇਹਦੇ ਤੇ ਗੌਰ ਕਰੋ, ਦਰਖਤ ਨਾ ਕੱਟੋ।
ਕੱਲ ਭੇਜਿਆ।
ਸੋ ਪਰ ਉਹਦੇ ਬਾਵਜੂਦ ਵੀ ਕੋਈ ਪਰਵਾਹ ਨਹੀਂ, ਇੱਥੇ ਕਿਹੜਾ ਕਾਨੂੰਨ ਸਭ ਉਡਾ ਦਿੰਦੇ ਆ, ਕਾਨੂੰਨ ਧੱਜੀਆਂ ਉਡਾ ਦਿੰਦੇ ਨੇ। ਸੋ ਇਸ ਕਰਕੇ ਅਸੀਂ ਪਰਸੋਂ ਦਿਨ ਮੰਗਲਵਾਰ, ਮੰਗਲਵਾਰ ਨਾ ਜੀ, ਪਰਸੋਂ ਦਿਨ ਮੰਗਲਵਾਰ 11 ਵਜੇ ਪਟਿਆਲਾ ਸਰਹੰਦ ਸੜਕ ਦੇ ਉੱਤੇ ਪਿੰਡ ਪੈਂਦਾ ਆਦਮਪੁਰ, ਆਦਮਪੁਰ ਆ ਨਹੀਂ, ਆਦਮਪੁਰ ਅਸੀਂ ਪਹੁੰਚ ਰਹੇ ਹਾਂ, ਸਾਰੀ ਸਾਡੀ ਟੀਮ ਪਹੁੰਚ ਰਹੀ ਆ।
ਹਾਂਜੀ, ਹਾਂਜੀ।
ਮੈਂ ਅਪੀਲ ਕਰਦਾ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹੇ ਦੇ ਲੋਕਾਂ ਨੂੰ ਪਿੰਡਾਂ ਚੋਂ, ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨੂੰ ਪਿੰਡਾਂ ਚੋਂ ਉੱਠ ਕੇ ਆਓ ਯਾਰ। ਇਹ ਤੁਹਾਡੇ ਲਈ ਛਾਵਾਂ ਦਿੰਦੇ ਨੇ, ਇਹ ਤੁਹਾਡੇ ਲਈ ਆਕਸੀਜਨ ਦਿੰਦੇ ਨੇ, ਮੀਂਹ ਪਵਾਉਂਦੇ ਨੇ। ਜਦੋਂ ਤੁਸੀਂ ਜਾਂਦੇ ਹੋ ਪਟਿਆਲਾ ਸਰਹੰਦ ਨੂੰ, ਤੇ ਤੁਹਾਨੂੰ ਜਦੋਂ ਗਰਮੀ ਦੇ ਵਿੱਚ ਵੀ ਏਸੀ ਛੱਡਿਆ ਹੁੰਦਾ ਤਾਂ ਠੰਡ ਲੱਗਣ ਲਾ ਦਿੰਦੇ ਆ। ਥੱਲੇ ਆਉਂਦੇ ਹੋ, ਸਾਰੀ ਸੜਕ ਤੇ ਛਾਂ ਹੀ ਛਾਂ, ਐ ਰੁੰਡ ਮਰੁੰਡ ਬਣਾ ਦੇਣਗੇ ਜਿਵੇਂ ਉਹ ਬੀਕਾਨੇਰ ਤੋਂ ਪਰੇ ਫਿਰਦੇ ਹੁੰਦੇ ਆ, ਤੇ ਲੱਗਣਾ ਵੀ ਇੱਕ ਦਰਖਤ ਨਹੀਂ। ਸੋ ਸੋਨੂੰ ਅਪੀਲ ਆ ਬਾਈ, ਹੁਣ ਇਹ ਕਹਿਣਗੇ ਸੜਕਾਂ ਨਹੀਂ ਚੌੜੀਆਂ, ਯਾਰ ਕਰ ਲੈਣ, ਅਸੀਂ ਵਾਰ-ਵਾਰ ਇਹ ਗੱਲ ਕਰਦੇ ਆ, ਸੜਕਾਂ ਦਾ ਕੋਈ ਵਿਰੋਧੀ ਨਹੀਂ, ਕਰ ਲਓ ਸੜਕਾਂ ਚੌੜੀਆਂ, ਪਰ ਸੜਕਾਂ ਚੌੜੀਆਂ ਕਰਨ ਤੋਂ ਪਹਿਲਾਂ ਜਿਹੜੀਆਂ ਗੱਲਾਂ ਅਸੀਂ ਕੀਤੀਆਂ ਨੇ ਵੀ ਜ਼ਮੀਨਾਂ ਅਕਵਾਇਰ ਕਰਕੇ ਰੁੱਖ ਲਾਓ, ਛੋਟੇ ਰੁੱਖਾਂ ਨੂੰ ਪੱਟ ਕੇ, ਜਿਵੇਂ ਗੱਲ ਕੀਤੀ ਕਿ ਇਹਨਾਂ ਨੇ
0.32।
0.32, ਜਾਣੀ ਪੰਜਾਬ ਦੇ ਵਿੱਚ ਸਭ ਤੋਂ ਘੱਟ ਜੇ ਰੁੱਖ ਨੇ ਕਿਤੇ ਤਾਂ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਹੈ। ਜੇ ਤੁਸੀਂ ਪੱਟਣੇ ਆ ਤਾਂ ਇੱਥੇ ਹੀ ਖੋਕ ਕੇ ਲਾਓ ਕਿਤੇ। ਸੋ ਅਸੀਂ ਇਹ ਚੇਤਾਵਨੀ ਆ ਸਰਕਾਰ ਨੂੰ ਤੇ ਠੇਕੇਦਾਰ ਨੂੰ, ਅਸੀਂ ਫੋਨ ਕਰਤਾ ਵੀ ਭਾਈ ਇਹ ਦਰਖਤ ਨਾ ਪੱਟੀਂ। ਪਰਸੋਂ ਅਸੀਂ ਪਹੁੰਚ ਰਹੇ ਆ ਸਾਰੇ ਪਿੰਡਾਂ ਦੇ ਆ ਜਾਂਦੇ ਆ, ਘੂੰ ਘੂੰ ਕਰਦੇ, ਕੋਈ ਪਰਵਾਹ ਨਹੀਂ ਇਹਨਾਂ ਨੂੰ। ਆਹ ਲੰਘ ਗਏ ਲੈ, ਪਤਾ ਨਹੀਂ ਕਿਹੜਾ ਮੰਤਰੀ ਹੋਣਾ, ਕੌਣ ਆ ਇਹ। ਇਹਨਾਂ ਨੂੰ ਹੁਣ ਲੋਕ ਵੀ ਉਹ ਜਿਵੇਂ ਭਗਵੰਤ ਕਹਿੰਦਾ ਹੁੰਦਾ ਸੀ ਨਾ ਵੀ ਘੂੰ ਘੂੰ ਕਰਦੇ ਲੰਘਦੇ, ਹੁਣ ਲੋਕ ਕੀੜੇ ਮਕੌੜੇ ਲੱਗਦੇ ਆ। ਖੜੇ ਤੁਹਾਡੇ ਇੱਥੇ ਖੜੇ ਆ 100 ਬੰਦਾ, ਕੀੜਾ ਮਕੌੜਾ ਹੀ ਲੱਗਦਾ। ਇਹ ਤਾਂ ਉਦੋਂ ਹੀ ਆਉਂਦੇ ਆ ਧਰਤੀ ਤੇ ਜਦੋਂ ਵੋਟਾਂ ਆ ਜਾਂਦੀਆਂ ਨੇ। ਸੋ ਬਾਈ ਬੇਨਤੀ ਇੰਨੀ ਆ ਸਾਰਿਆਂ ਨੂੰ ਕਿ ਫਰਜ਼ ਸਾਰਿਆਂ ਦਾ ਯਾਰ, ਇਹ ਤੁਹਾਡਾ ਜੀਵਨ ਦਾ ਇੱਕ ਅੰਗ ਨੇ ਮੈਂ ਕਹੂੰਗਾ ਰੁੱਖ ਯਾਰ। ਆਓ ਯਾਰ ਆਪਾਂ 25-26 ਹਜ਼ਾਰ ਰੁੱਖ ਦਾ ਕਤਲ ਹੋਣਾ ਹੈ, ਜਿਹਦੇ 'ਚ ਟਾਹਲੀਆਂ, ਬਰੋਟੇ, ਪਿੱਪਲ, ਨਿੰਮਾਂ, ਕਿੱਕਰਾਂ, ਬਹੁਤ ਪੁਰਾਣੇ ਦਰਖਤ ਸਾਡੇ ਖੜੇ ਆ, ਵੱਢ ਦੇਣੇ ਇਹਨਾਂ ਨੇ। ਜੇ ਆਪਾਂ ਉੱਠ ਕੇ ਹੰਭਲਾ ਮਾਰ ਗਏ ਤਾਂ ਰੁਕ ਵੀ ਜਾਣਗੇ, ਉਹ ਕੋਈ ਹੱਲ ਕਰਨਗੇ, ਚਾਹੇ ਪਾਸੇ ਅਕਵਾਇਰ ਕਰਕੇ, ਚਾਹੇ ਇੱਕ ਪਾਸਾ ਵੱਢਣ। ਆਮ ਤੌਰ ਤੇ ਕਈ ਸੜਕਾਂ ਚੌੜੀਆਂ ਹੋਈਆਂ, ਉਹਨਾਂ ਨੇ ਇੱਕ ਪਾਸੇ ਵੱਢ ਲਏ, ਉਧਰ ਜ਼ਮੀਨ ਅਕਵਾਇਰ ਕਰਕੇ ਰੁੱਖ ਵੀ ਲਾਤੇ ਤੇ ਦੂਜੇ ਪਾਸੇ ਉਹਨਾਂ ਨੇ ਬਚਾ ਲਏ। ਇਹ ਦੋਨੇ ਪਾਸੇ ਵੱਢੀ ਜਾਂਦੇ ਆ। ਸੋ ਪਰਸੋਂ ਦਿਨ ਮੰਗਲਵਾਰ ਸਮਾਂ 11 ਵਜੇ ਪਿੰਡ ਆਦਮਪੁਰ ਆਪਾਂ ਇਕੱਠੇ ਹੁੰਦੇ ਆ। ਸਾਰੇ ਲੋਕਾਂ ਨੂੰ ਅਪੀਲ ਆ ਕਿ ਵੱਧ ਤੋਂ ਵੱਧ ਬਾਈ ਜ਼ਿਲ੍ਹਾ ਪਟਿਆਲਾ ਦੇ ਫਤਿਹਗੜ੍ਹ ਸਾਹਿਬ ਤੋਂ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੇਕੇਦਾਰਾਂ ਨੂੰ ਕਹਿਣਾ ਚਾਹੁੰਦੇ ਭਰਾਵੋ, ਜਿੰਨਾ ਚਿਰ ਮਸਲੇ ਦਾ ਹੱਲ ਨਹੀਂ ਹੁੰਦਾ, ਇੱਥੋਂ ਕੋਈ ਰੁੱਖ ਕੱਟਿਆ ਵੱਢਿਆ ਨਾ ਜਾਵੇ।